ਹਾਂ, ਤੁਹਾਡੀ ਸਾਰਿਆਂ ਦੀ ਵਜ੍ਹਾ ਨਾਲ, ਤੁਸੀਂ ਭੈਣਾਂ ਦੀ ਵਜ੍ਹਾ ਨਾਲ, ਭਰਾਵਾਂ ਦੀ ਵਜ੍ਹਾ ਨਾਲ ਬਹੁਤ ਸਪੋਰਟ ਕੀਤਾ ਤੇ ਆਪਣੇ YouTube ਤੋਂ ਪੈਸੇ ਵੀ ਆਉਣ ਵਾਲੇ ਆ। ਲੋਕ ਨਾ YouTube ਤੋਂ ਲੱਖਾਂ ਕਮਾ ਗਏ, ਕਰੋੜਾਂ ਕਮਾ ਗਏ, ਹਨਾ ਤੁਸੀਂ।
ਅੱਜ ਬੱਸਾਂ ਦੀ ਹੜਤਾਲ ਆ।
ਐਵੇਂ ਹੜਤਾਲ ਰੱਖ ਰੱਖਣ ਵਾਸਤੇ ਕਹਿੰਦੀ ਹੈ।
ਸੱਚੀ ਹੜਤਾਲ।
ਵੈਸੇ ਵੀ ਪੰਜਾਬ ਦੇ ਉੱਤੇ ਦੀਵਾਲੀ ਬਹੁਤ ਹੀ ਮਾੜੀ ਚੜੀ ਆ। ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ, ਬਣੇ ਰਹੋ ਐਂਡ ਤੱਕ, ਵਲੌਗ ਬਹੁਤ ਜ਼ਿਆਦਾ ਘੈਂਟ ਆ। ਕਿਉਂ ਨਹੀਂ ਬਣਾਇਆ ਮੇਰੇ ਵਾਸਤੇ ਪਰੌਂਠਾ ਬਾਈ?
ਨਹੀਂ ਬਣਾਇਆ।
ਕਾਹਤੋਂ ਪਰੀ? ਆ ਤਾਂ ਗਲਤ ਗੱਲ ਆ ਭੈਣ ਬਣ ਕੇ।
ਇਹ ਵੀ ਤੇਰੀ ਜੀ ਡਾਕਟਰ ਨੇ ਮਨਾ ਕੀਤੀ ਹੋਈ ਹੈ।
ਹੈਂ ਪਰੀ? ਲੋ ਵੀ ਆਪਣੇ ਹੁਣ ਘਰ ਦੇ ਵਿੱਚ ਇੱਥੇ ਸੇਂਖ ਲੱਗ ਚੁੱਕੀ ਸੀ ਬੈੱਡ ਨੂੰ, ਆਹ ਦੇਖੋ, ਤੇ ਆਪਾਂ ਬੈੱਡ ਨੂੰ ਥੋੜਾ ਇੱਧਰ ਚੱਕ ਕੇ ਸਾਈਡ ਤੇ ਕਰਤਾਗਾ, ਕਿਉਂਕਿ ਯਾਰ ਸੇਂਖ ਜੀ ਬਾਹਲੀ ਲੱਗ ਗਈ। ਮਨਦੀਪ
ਹਾਂਜੀ।
ਫਿਰ ਆਇਆ ਕਰਵਾ ਦੇਣਾ ਤੇਰੇ ਨਾਲ ਹੈਲਪ, ਆ ਜਾ। ਉਹ ਜਿਹੜਾ ਆਪਾਂ ਗਿਫਟ ਦਿੱਤਾ ਸੀ ਪਰੀ ਦੀਦੀ ਉਹਨਾਂ ਨੂੰ ਬਹੁਤ ਹੀ ਪਸੰਦ ਆਇਆ ਸੀ, ਮੈਰਿਜ ਵਾਲੀ ਫੋਟੋ ਜਿਹੜੀ, ਠੀਕ ਆ। ਸੋ ਹੁਣ ਕੀ ਕਰਦੀ ਭਲਾ ਤੂੰ ਦੱਸ, ਕੀ ਕੰਮ ਆ?
ਝਾੜੂ ਕੱਢਣਾ।
ਝਾੜੂ। ਦੇਖੀ ਕਿਵੇਂ ਖਲਾਰਾ ਹੀ ਖਲਾਰਾ ਪੈ ਗਿਆ ਕਮਰੇ ਦੇ ਵਿੱਚ ਪੂਰਾ ਚਾਰੇ ਬੰਨੇ। ਮਨਦੀਪ ਇੱਧਰ ਕਿਰਲੀਆਂ ਤੂੰ ਲੱਗੀ ਖੜੀ ਆ।
ਹੋਰ
ਮੈਨੂੰ ਕੋਲੇ ਪਤਾ ਕਿਉਂ ਖੜਨਾ ਪੈਂਦਾ, ਵੈਸੇ ਕੋਈ ਕੰਮ ਨਹੀਂਗਾ ਇੱਥੇ, ਬਸ ਇਹੀ ਧਿਆਨ ਰੱਖਣਾ ਕਿ ਕੋਈ ਕਿਰਲੀ ਕੁਰਲੀ ਇੱਥੇ ਹਮਲਾ ਨਾ ਕਰ ਦੇ। ਫੋਨ ਅੰਮੀ ਜੀ, ਤੁਹਾਡਾ ਫੋਨ ਉੱਧਰ ਪਿਆ ਹੋਊ।
ਮੇਰੇ ਵਾਲਾ ਮੇਰੇ ਕੋਲ ਹੈਗਾ ਸੀ ਨਾ ਦੋ।
ਸਵੇਰ ਦਾ ਟਾਈਮ ਹੋ ਚੁੱਕਿਆ, ਬਾਹਰ ਦਾ ਵਿਊ ਚੈੱਕ ਕਰੋ। ਇੱਧਰ ਹੋ ਗਈ ਹੈ ਸਰੋਂ ਸਰੋਂ ਦੀ ਬਿਜਾਈ ਕੰਪਲੀਟ ਤੇ ਵਧੀਆ ਸਰੋਂ ਹੋ ਜੂਗੀ। ਉਹ ਆਪਾਂ ਤਾਰਬੰਦੀ ਟੋਪ ਦੀ ਕਰਤੀ ਆ। ਮੂੰਹ ਡਾਕੂ ਵਾਂਗੂ ਕਿਵੇਂ ਬੰਨ ਰੱਖਿਆ ਤੂੰ, ਬੂਟ ਤੋੜੇਂਗੀ ਮੈਨੂੰ ਲੱਗਦਾ ਤੂੰ। ਰਾਤ ਜਨਮ ਦਿਨ ਦਾ ਕਰਕੇ ਫਿਰ ਕਚਰਾ ਹੀ ਕਚਰਾ ਹੋ ਗਿਆ ਸੀਗਾ, ਚਿਪਸ ਵਗੈਰਾ। ਲੋ ਜੀ ਹੁਣ ਪਰੀ ਦੀਦੀ ਹੁਣੀ ਜਾ ਕੇ ਆਉਂਦੇ ਮਾਸੀ ਹੁਣਾਂ ਕੋਲੇ ਤੇ ਆਪਾਂ ਚੱਲੇ ਇਹਨਾਂ ਨੂੰ ਚੜੋ। ਆ ਜਾਓ ਹੁਣ ਜਲਦੀ। ਪਰੀ ਦੀਦੀ ਹੁਣੀ ਮੜਾ ਜਾ ਕੇ ਆਉਂਦੇ ਸੀ ਮਾਸੀ ਕੋਲੇ।
ਆ ਕੇ ਮਿਲੂਗੀ।
ਆ ਕੇ ਮੈਂ ਤੁਹਾਨੂੰ ਇੱਕ ਬਹੁਤ ਹੀ ਮਤਲਬ ਗੱਲ ਦੱਸਾਂ, ਅਸੀਂ ਭੈਣ ਭਰਾ ਵੀ ਕਾਫੀ ਟਾਈਮ ਬਾਅਦ ਇਕੱਠੇ ਜਾ ਰਹੇ ਹਾਂ। ਕਦੀ ਹੋਇਆ ਨਹੀਂ ਵੀ ਆਪਣਾ ਕਦੀ ਮਾਰਕੀਟ ਜਾਣਾ ਮੈਂ ਤੇ ਪਰੀ ਦੀਦੀ ਦਾ। ਹੁਣ ਭਾਜੀ ਹੁਣੀ ਆ ਜਾਂਦੇ ਤਾਂ।
ਵਿਆਹ ਤੋਂ ਬਾਅਦ ਪਹਿਲੀ ਵਾਰ ਚੱਲੇ ਆਪਾਂ ਨਾ।
ਹਾਂ, ਮੈਰਿਜ ਤੋਂ ਬਾਅਦ ਵੀ ਮੇਰੀ ਤੇ ਮਨਦੀਪ ਦੀ ਜਦੋਂ ਦੀ ਮੈਰਿਜ ਹੋਈ ਉਸ ਤੋਂ ਬਾਅਦ ਅਸੀਂ ਮੈਂ ਤੇ ਪਰੀ ਦੀਦੀ ਨੇ ਕੋਈ ਸਫ਼ਰ ਨਹੀਂ ਕੀਤਾ। ਹੁਣ ਲੈ ਬੱਬੂ ਦੇ ਸੈਂਡਲ ਤਾਂ ਵਿਚਾਰੇ ਇੱਥੇ ਹੀ ਰਹਿ ਗਏ ਸੀ ਹਨਾ। ਤੁਸੀਂ ਨਾ ਕਦੇ ਵੀ ਦੇਖ ਲਿਓ, ਸਿਆਲਾਂ ਦੀ ਚਾਹ ਹਮੇਸ਼ਾ ਸਵਾਦ ਹੁੰਦੀ, ਪਤਾ ਕੀ ਰੀਜਨ ਹੁੰਦੀ?
ਕੀ ਰੀਜ਼ਨ?
ਤੇ ਸਿਆਲਾਂ ਵਾਲੀ ਚਾਹ ਦੇ ਵਿੱਚ ਆਪਾਂ ਅਦਰਕ ਤੇ ਅਦਰਕ ਵੀ ਪਾਉਂਦੇ, ਅਦਰਕ ਨਾਲ ਚਾਹ ਦਾ ਟੇਸਟ ਵੱਧ ਜਾਂਦਾ, ਇਲਾਇਚੀਆਂ ਪਾ ਦਿੰਦੇ ਉਹਨਾਂ ਵੀ ਟੇਸਟ ਵੱਧ ਜਾਂਦਾ। ਕਿੰਨੀਆਂ
ਆ ਸਾਂਢ ਤੇ ਲੈਣ ਵਾਲੇ ਆ।
ਸੌਂਠ? ਹਾਂ, ਉਹਨਾਂ ਚਾਹ ਜ਼ਿਆਦਾ ਵਧੀਆ ਬਣਦੀ।
ਇਹ ਚਾਹ ਗਾੜੀ ਗੋੜੀ ਵਧੀਆ ਬਣਦੀ ਹੈ।
ਆ ਚੁੱਕੀ ਹੈ ਪਰੀ, ਪਤਲੀ ਹੋ ਜਾ ਤੂੰ।
ਤੀਹ ਮਿੰਟ ਦਾ ਪਾਇਆ।
ਬੋਲੋ।
ਬਿਮਾਰੀ ਹੈ ਕਿਤੇ, ਬੇਇੱਜ਼ਤੀ ਕਰਦਾ ਮੈਨੂੰ।
ਮੰਮੀ ਨੂੰ ਕਦੇ ਛੱਡਿਆ ਹੁੰਦਾ।
ਤੂੰ ਮੋਟਾ ਹੋ ਜਾ ਥੋੜਾ ਜਿਹਾ, ਮੈਨੂੰ ਕਹਿੰਦਾ।
ਮੰਮੀ ਨੂੰ ਕਦੇ ਛੱਡਿਆ ਹੁੰਦਾ ਪਿੱਛੇ।
ਹੋਰ ਮੰਮੀ ਨੂੰ ਛੱਡ ਹੁੰਦਾ ਸੀ। ਪਰੀ ਬਾਕੀ ਗੱਲਾਂ ਛੱਡ, ਤੂੰ ਗੋਲ ਗੱਪੇ ਖਵਾ ਮੈਨੂੰ, ਲਿਆ ਗੋਲ ਗੱਪੇ।
ਆ ਤੇਰੇ ਵਾਸਤੇ ਐਡੀਆਂ ਐਡੀਆਂ ਗੋਲੀਆਂ ਲੈ।
ਕੰਮ ਕੁਛ ਨਹੀਂ ਕੀਤੇ ਨੇ, ਡੱਕਾ ਨੀ ਤੋੜਿਆ ਅੰਮੀ ਅੱਜ।
ਇਹ ਤਾਂ ਮੇਰਾ ਗਜਰੇਲਾ ਗਜਰੇਲਾ ਹੈ ਤਾਂ ਮੇਰਾ।
ਕੀ ਆ?
ਪਰੀ ਪਾਣੀ ਵਾਲੀ ਬੋਤਲ ਦੇਖੀ, ਪਰੀ ਘਰੇ ਆ ਕੇ ਵੀ ਪਾਣੀ ਉਹ ਪੀਂਦੀ ਮੰਡੀ ਵਾਲਾ।
ਕਿਹਦੇ ਵਰਗੇ
ਅਸੀਂ ਦੋਨੇ ਮਿੱਠਾ ਪਾਣੀ ਹੀ ਖਾਂਦੇ ਆਂ।
ਮੈਂ ਤਾਂ ਆਪ ਮਿੱਠਾ ਹੀ ਪੀਣੀ, ਤੈਨੂੰ ਪਤਾ ਹੀ ਹੈ।
ਖਾਣੇ।
ਡੈਡੀ ਕਹਿੰਦਾ ਇਹ ਮਿੱਠਾ ਪਾਣੀ ਖਾਂਦੇ ਤੇ ਪਾਣੀ ਪਤਾਸੇ ਪੀਂਦੇ ਆ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ YouTube the. Thank you, ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ, ਲਵ you ਸਾਰਿਆਂ ਨੂੰ। ਬਹੁਤ ਹੀ ਆਪਾਂ ਨੂੰ ਤੁਸੀਂ ਵੀਡੀਓ ਨੂੰ ਦੇਖਿਆ ਦੂਰੋਂ ਦੂਰੋਂ, ਨੇੜੋਂ ਨੇੜੋਂ ਵੀ, ਔਰ ਗੰਗਾਨਗਰ ਰਾਜਸਥਾਨ, ਸੌਰੀ ਰਾਜਸਥਾਨ ਦੇ ਵਿੱਚ ਗੰਗਾਨਗਰ ਜ਼ਿਲ੍ਹੇ 'ਚੋਂ ਬਹੁਤ ਜ਼ਿਆਦਾ ਆਪਾਂ ਨੂੰ ਦੇਖਦੇ। ਪੰਜਾਬ ਪੰਜਾਬ ਵਾਲਿਆਂ ਨੂੰ ਮੈਂ ਬਹੁਤ ਜ਼ਿਆਦਾ ਪਿਆਰ ਆ ਮੇਰਾ ਦਿਲ ਤੋਂ ਸੱਚੀ ਵੀ।
ਪੰਜਾਬ ਚ ਵੀ ਕਾਫੀ ਦੇਖਦੇ।
ਪੰਜਾਬ ਨਾਲ ਮੇਰਾ ਬੜਾ ਨਾਤਾ ਜੁੜ ਗਿਆ। ਕਦੀ ਮੈਂ ਪੰਜਾਬ ਬਹੁਤ ਘੱਟ ਗਿਆ ਸੀਗਾ ਕਿਉਂਕਿ ਆਪਣਾ ਕੋਈ ਪੰਜਾਬ 'ਚ ਰਿਸ਼ਤੇਦਾਰ ਰਹਿੰਦਾ ਨਹੀਂ ਆ। ਮੇਰੇ ਉਵੇਂ ਜਿਹੜੇ ਪੂਰਵਜ ਆ ਸਾਡੇ, ਉਹ ਹੈਗੇ ਗੁਰਦਾਸਪੁਰ ਤੋਂ ਮਨਦੀਪ।
ਉਹਦੇ ਅੰਮ੍ਰਿਤਸਰ ਕਰਨੀ ਆ ਨਾ, ਤਰਨ ਤਾਰਨ।
ਤੇ ਹਾਂ, ਅਸੀਂ ਨਾ ਪਹਿਲਾਂ ਗੁਰਦਾਸਪੁਰ ਰਹਿੰਦੇ ਸੀ, ਮੇਰੇ ਡੈਡੀ ਹੁਣੀ ਨਾ, ਡੈਡੀ ਹੁਣੀ ਨਹੀਂ ਰਹਿੰਦੇ ਸੀ, ਦਾਦੇ ਹੁਣੀ ਜਿਹੜੇ ਪੜਦਾਦੇ ਪੀੜ੍ਹੀ ਆ ਨਾ ਆਪਣੀ ਗੁਰਦਾਸਪੁਰ ਤੋਂ ਆ। ਹੁਣ ਗੁਰਦਾਸਪੁਰ ਤੱਕ ਜੇ ਵੀਡੀਓ ਪਹੁੰਚੀ ਤਾਂ ਕੋਈ ਗੁਰਦਾਸਪੁਰ ਗਿਆ ਹੋਵੇ ਤਾਂ ਜ਼ਰੂਰ ਕਮੈਂਟ ਕਰੇ। ਬਠਿੰਡੇ ਮੈਂ ਗਿਆ ਬਾਈ ਬਹੁਤ ਵਾਰੀ ਹੈ ਨਾ, ਤੇ ਬਠਿੰਡੇ ਗਿਆ, ਮਾਨਸਾ ਗਿਆ, ਪਰ ਮੈਂ ਕਦੀ ਇੱਧਰ ਜਿੱਥੇ ਮਨਦੀਪ ਨਾਲ ਮੇਰਾ ਹੋਇਆ ਨਾ ਵੀ ਮਨਦੀਪ ਦੇ ਯਾਨੀ ਜਿੱਥੇ ਪੇਕੇ ਹੈਗੇ ਆ, ਮੇਰੇ ਸਹੁਰੇ ਹੈਗੇ, ਉੱਥੇ ਮੈਂ ਕਦੀ ਵੀ ਮਨਦੀਪ ਪਹਿਲਾਂ ਨਹੀਂ ਗਿਆ ਹੰਬੋਰ 'ਚ। ਨਾ ਹੀ ਮੈਨੂੰ ਕਦੀ ਬਾਈ ਪਤਾ ਸੀ ਹੰਬੋਰ ਕਿੱਥੇ ਆ, ਜਾਂ ਮਨਦੀਪ ਕਦੀ ਮੈਨੂੰ
ਨਾਮ ਹੀ ਨਹੀਂ ਸੁਣਿਆ ਸੀ।
ਨਾਮ ਸੁਣਿਆ ਸੀਗਾ ਹੰਬੋਰ ਐਵੇਂ ਦਾ ਹੈ, ਪਰ ਪਤਾ ਨਹੀਂ ਸੀਗਾ। ਤੇ ਬਹੁਤ ਹੀ ਜ਼ਿਆਦਾ ਲਵ you ਤੁਹਾਨੂੰ। ਹੁਣ ਆਪਣੇ YouTube ਤੋਂ ਪੈਸੇ ਵੀ ਆਉਣ ਵਾਲੇ ਆ। ਤੇ ਮੈਂ ਨਾ ਇੱਕ ਸੋਚਿਆ ਬਾਈ, ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਮੈਂ ਤੇ ਮਨਦੀਪ ਨੇ ਪਲਾਨ ਕੀਤਾ ਵੀ ਯਾਰ ਦੇਖੋ ਲੋਕ ਨਾ YouTube ਤੋਂ ਲੱਖਾਂ ਕਮਾ ਗਏ, ਕਰੋੜਾਂ ਕਮਾ ਗਏ, ਠੀਕ ਆ, ਤੇ ਪਰ ਮੈਂ ਦੇਖਿਆ YouTube ਤੋਂ ਵੀ ਜੇ ਬੰਦਾ ਜਿਹਦੇ ਮਹੀਨੇ ਦਾ ਲੱਖ ਰੁਪਇਆ ਆਈ ਜਾਂਦਾ, ਜੇ ਉਹ ਵੀਹ ਹਜ਼ਾਰ ਰੁਪਏ ਵਿੱਚੋਂ ਕੱਢ ਕੇ ਨਾ ਵੀ ਕਿਸੇ ਜ਼ਰੂਰਤਮੰਦ ਦੀ ਮਦਦ ਕਰਦੇ ਕੀ ਹੁੰਦਾ ਨਾ। ਪਰ ਅਸੀਂ ਨਿਯਮ ਬਣਾਇਆ ਵੀ ਜਿੰਨੇ ਹੁਣ ਸਾਡੇ ਮਤਲਬ ਇਨਕਮ ਕਰਿਆ ਕਰਾਂ ਨਾ, ਉਹ 'ਚੋਂ ਕੁਛ ਨਾ ਕੁਛ ਅਸੀਂ ਜ਼ਰੂਰ ਕਿਸੇ ਹੈਲਪ ਕਰਿਆ ਕਰਾਂ, ਕਿਸੇ ਮਤਲਬ ਜਿਹਨੂੰ ਲੋੜਵੰਦ ਬੰਦਾ ਹੋਵੇ ਨਾ। ਹੋਰ ਮਨਦੀਪ ਠੀਕ ਆ ਤੂੰ?
ਹਾਂਜੀ। ਆ ਮੇਰਾ ਗਲਾ ਫੇਰ ਬਹਿ ਗਿਆ।
ਇਹਦੀ ਤਬੀਅਤ ਖਰਾਬ ਹੋਈ ਖੜੀ ਆ। ਹੂੰ ਰੁਕ।
ਚੱਲੇ ਆ ਘਰੇ ਆ।
ਲਓ ਵੀ ਗੱਲਾਂ ਬਾਤਾਂ ਕਰਦਿਆਂ ਕਰਦੇ ਇੱਧਰ ਆਪਣੀ ਡਰੀ ਦੀਦੀ ਵੀ ਆ ਗਈ। ਪਰੀ ਦਾ ਨਾਮ ਮੈਂ ਡਰੀ ਰੱਖਿਆ ਹੋਇਆ, ਤੇ ਆਪ ਮੈਨੂੰ ਕੀ ਕੁਛ ਕਹਿੰਦੀ ਹੁੰਦੀ ਛੋਟੇ ਹੁੰਦੇ ਨੇ।
ਉਹ ਤਾਂ ਸਿਗਰਟ ਨਾਮ ਕੀ ਨਾਮ ਹੈ?
ਤੇ ਹੋਰ ਪਰੀ ਦੀਦੀ ਨੇ ਵੀ ਨਾ ਤੁਹਾਨੂੰ ਸਹੀ ਦੱਸਾਂ, ਪਰੀ ਦੀਦੀ ਉਹਨਾਂ ਦਾ YouTube channel ਹੋ ਗਿਆ ਮੋਨੋਟਾਈਜ਼, ਦਸ ਹਜ਼ਾਰ ਸਬਸਕ੍ਰਾਈਬਰ ਹੋ ਗਏ ਪਰੀ ਦੀਦੀ ਉਹਨਾਂ ਦੇ। ਤੇ ਨਾ ਮੈਂ ਤੁਹਾਨੂੰ ਦੱਸਾਂ ਬਹੁਤ ਜ਼ਿਆਦਾ ਪਰੀ ਦੀਦੀ ਉਹਨਾਂ ਨੇ ਵੀ ਸਟਰਗਲ ਕੀਤੀ ਹੈ, ਮਿਹਨਤ ਕੀਤੀ YouTube ਦੇ ਉੱਤੇ। ਤੇ ਆਪਾਂ ਕੀ ਗੱਲ ਕਰ ਰਹੇ ਸੀ? ਪੰਜਾਬ ਦੀ ਗੱਲ ਕਰਦੇ ਸੀ ਕੀ? ਹਾਂ, YouTube ਦੀ ਗੱਲ ਕਰਦੇ ਸੀ। ਹਾਂ, ਤੁਹਾਡੇ ਸਾਰਿਆਂ ਦੀ ਵਜ੍ਹਾ ਨਾਲ, ਤੁਸੀਂ ਭੈਣਾਂ ਦੀ ਵਜ੍ਹਾ ਨਾਲ, ਭਰਾਵਾਂ ਦੀ ਵਜ੍ਹਾ ਨਾਲ ਬਹੁਤ ਸਪੋਰਟ ਕੀਤਾ ਤੇ ਆਪਣੇ YouTube ਤੁਹਾਨੂੰ ਪੈਸੇ ਵੀ ਆਉਣ ਵਾਲੇ ਆ। ਯਾਰ ਬਹੁਤ ਲੋਕ ਮਾੜਾ ਚੰਗਾ ਵੀ ਬੋਲ ਦਿੰਦੇ ਯਾਰ ਵੀ ਤੁਸੀਂ ਆ ਕੀ ਬਣਾਈ ਜਾਂਦੇ ਹੋ, ਪਰ ਹੈ ਨਾ ਬਈ ਬਹੁਤ ਔਖਾ ਸੱਚੀ YouTube ਦਾ ਕੰਮ ਸੀਰੀਅਸਲੀ। ਹੁਣ ਤੁਹਾਨੂੰ ਪਤਾ ਵੀ ਆਪਾਂ ਸਾਰਾ ਦਿਨ ਵੀਡੀਓ ਸ਼ੂਟ ਕਰਾਂਗੇ, ਫਿਰ ਉਹਨੂੰ ਵੀਡੀਓ ਨੂੰ ਕਿਸ ਤਰੀਕੇ ਨਾਲ ਐਡਿਟ ਕਰਕੇ ਫਿਰ YouTube ਤੇ ਅਪਲੋਡ ਕਰਨਾ ਡੇਲੀ ਡੇਲੀ ਕਿੰਨਾ ਔਖਾ।
ਫਿਰ ਐਵੇਂ ਨਹੀਂ ਬਈ YouTube ਤੁਹਾਨੂੰ ਪੈਸਾ ਦੇਣ ਲੱਗ ਜੂਗਾ ਸਿੱਧਾ। ਬਹੁਤ ਜ਼ਿਆਦਾ ਸੋਚਦੇ ਹੋਣਗੇ ਨਾ ਵੀ ਹਾਂ ਤਾਂ ਬੰਦੇ ਪੈਸਾ ਕਰਕੇ YouTube ਤੇ ਨਾ ਵੀਡੀਓ ਬਣਾਉਂਦੇ, ਬਾਈ ਬਹੁਤ ਮਿਹਨਤ ਕਰਨੀ ਪੈਂਦੀ ਹੈ ਨਾ ਪਰੀ।
ਸਹੀ ਹੈ, ਇੱਕ ਦਿਹਾੜੀ ਕਰਨ ਵਾਲਾ ਬੰਦਾ ਤਾਂ ਪੂਰਾ ਦਿਨ ਦਿਹਾੜੀ ਕਰਕੇ ਰਾਤ ਨੂੰ ਸੌਂ ਜਾਂਦਾ।
ਹੂੰ
ਇਹਦੇ ਵਿੱਚ ਆਪਾਂ ਪੂਰਾ ਦਿਨ ਤਾਂ ਵਲੋਗ ਸ਼ੂਟ ਕਰਾਂਗੇ, ਰਾਤ ਨੂੰ ਐਡਿਟ ਕਰਨਾ ਪੈਂਦਾ ਤੇ ਇਸ 'ਚ ਡਬਲ ਮਿਹਨਤ ਆ।
ਤੇ ਇੱਕ ਗੱਲ ਹੋਰ ਦੱਸਾਂ, ਜਿਵੇਂ ਕੋਈ ਬੰਦਾ ਕੰਮ ਤੇ ਲੱਗਿਆ ਉਹਨੂੰ ਤਾਂ ਪੈਸੇ ਮਿਲਦੇ ਨਾ ਡੇਲੀ ਦੇ, YouTube ਇੱਦਾਂ ਦਾ, YouTube ਤੋਂ ਪੈਸੇ ਨਹੀਂ ਮਿਲਦੇ ਡੇਲੀ ਤੁਹਾਨੂੰ। ਪਹਿਲਾਂ ਵੀਰੇ ਬਹੁਤ ਹੀ ਜ਼ਿਆਦਾ ਮੱਥਾ ਵੜੀ ਮਾਰਨੀ ਪੈਂਦੀ।
ਪਹਿਲਾਂ ਮਿਹਨਤ ਕਰਨੀ ਪੈਂਦੀ।
ਜੇ ਨਾ ਤੁਸੀਂ YouTube ਦਾ ਕੋਈ ਕੰਮ ਸਿੱਖਣਾ ਚਾਹੁੰਦੇ ਹੋ, ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਵੀਡੀਓ ਬਣਾ ਕੇ ਦੱਸ ਦੂੰਗਾ ਵੀ YouTube channel ਕਿਵੇਂ ਬਣਾਉਣਾ। ਤੇ ਬਈ ਸਹੀ ਦੱਸਾਂ, ਕਿਸੇ ਕਿਸੇ ਦੀ ਨਾ ਵੀ ਮਤਲਬ ਮੇਰੀ ਵਜ੍ਹਾ ਨਾਲ ਜੇ ਜ਼ਿੰਦਗੀ ਬਦਲ ਜੇ ਬਹੁਤ ਵਧੀਆ। ਮੈਂ ਸਹੀ ਆਪਦੀ ਨੌਲੇਜ ਦੀ ਗੱਲ ਦੱਸੂੰਗਾ ਵੀ ਹਾਂ YouTube ਤੋਂ ਸੱਚੀ ਕਮਾਈ ਕਿਵੇਂ ਹੁੰਦੀ, ਵੀ ਕਿਵੇਂ ਵੀਡੀਓ ਤੁਹਾਡੀਆਂ ਵਾਇਰਲ ਹੁੰਦੀ, ਉਹ ਵੀ ਮੈਂ ਤੁਹਾਨੂੰ ਦੱਸ ਦੂੰਗਾ, ਤੁਸੀਂ ਪੁੱਛ ਲਿਆ ਮੈਨੂੰ ਕਮੈਂਟ ਦੇ ਵਿੱਚ।
ਹੂੰ
ਅੱਗੇ ਕੌਣ ਬੰਦ?
ਬਸ ਨਹੀਂ ਬੰਨਣੇ ਕੈਂਸਲ
ਧਾਗੇ ਬੰਨ੍ਹਦੇ ਆ ਇੱਕ, ਧਾਗੇ ਬੰਨਣੇ ਆ, ਇਹਨਾਂ ਨੂੰ ਤੋੜਦੇ ਆ ਤੁਸੀਂ, ਮੈਨੂੰ ਪਤਾ ਨਾ।
ਕੀ ਕਰਨਾ ਇਹਨਾਂ ਦਾ ਕਿੰਨੂਆਂ ਦਾ?
ਤੇ ਧਾਗੇ ਬੰਨਣਾ ਵੀ ਫਿਰ ਕੀ ਹੋ ਜੂਗਾ ਡੈਡੀ?
ਮਨਦੀਪ ਤਿੰਨ ਤਾਂ
ਧਾਗੇ ਬੰਨਿਆ ਤਾਂ ਪਤਾ ਲੱਗਦਾ ਵੀ ਇੱਥੋਂ ਧਾਗਾ ਕਿਹਦਾ ਟੁੱਟਿਆ ਹੋਇਆ।
ਤੇ ਜੇ ਧਾਗੇ ਵੱਢ ਕੇ ਨਾਲ ਲੈ ਜਾ।
ਲਿਆਉਣੀ ਪੈ ਜੇ ਗਾਂ ਡਿੱਗ ਵੀ ਨਾ,
ਓਏ,
ਤੇ ਹੋਰ ਆਪਾਂ ਨੂੰ ਤੁਸੀਂ ਬਹੁਤ ਜਣੇ ਕਹਿੰਦੇ ਰਹਿੰਦੇ ਬਈ ਮਿਲਣ ਆਉਣਾ ਤੁਹਾਨੂੰ, ਤੇ ਬਹੁਤ ਭੈਣਾਂ ਵੀ ਕਹਿੰਦੇ ਰਹਿੰਦੀਆਂ,
ਪਰ ਜਿੰਨਾ ਨਹੀਂ ਤੋੜਨਾ। ਬਾਹਰ ਮੈਂ ਤੱਕ ਨਹੀਂ ਤੋੜਨੇ।
ਹੂੰ
ਕਹਿੰਦੇ ਮਨਦੀਪ ਨਾਲ ਗੱਲ ਕਰਾ ਦਿਓ, ਗੱਲ ਕਰਾ ਦਿਓ। ਵੀ ਹੁਣ ਵਾਹਵਾ ਮੈਸੇਜ ਹੁੰਦੇ, ਕਈ ਵਾਰ ਨਹੀਂ ਪਤਾ ਲੱਗਦਾ, ਤੁਸੀਂ ਬੁਰਾ ਨਾ ਮੰਨਿਓ ਨਾ ਕਿ ਸਾਰੇ ਜਣੇ ਕਮੈਂਟ ਕਰਕੇ ਵੀ ਦੱਸਣਾ ਵੀ ਕਿੱਥੋਂ ਕਿੱਥੋਂ ਇਸ ਵਲੋਗ ਨੂੰ ਵੀਡੀਓ ਦੇਖਦੇ ਹੋ। ਤੇ ਪਰੀ ਦੀਦੀ ਨੂੰ ਕਦੋਂ ਕਦੋਂ ਕਦੇ ਜਾਣਦੇ? ਪਰੀ ਦੀਦੀ ਬਹੁਤ ਪੁਰਾਣਾ, ਮੈਂ ਤੁਹਾਨੂੰ ਦੱਸਾਂ ਪਰੀ ਦੀਦੀ ਦਾ ਰਿਕਾਰਡ ਮੈਂ ਦੱਸਾਂ, ਟਿਕਟੋਕ ਤੋਂ ਪਰੀ ਦੀਦੀ ਤੇ ਮੈਂ ਅਸੀਂ ਪਹਿਲਾਂ ਕਮੇਡੀ ਜੀ ਬਣਾਉਂਦੇ ਹੁੰਦੇ ਸੀ, ਫਿਰ ਇੰਸਟਾ ਟਿਕਟੋਕ ਬੰਦ ਹੋ ਗਿਆ ਹੈ।
ਟਿਕਟੋਕ ਬੰਦ ਹੋ ਗਿਆ।
ਪਰੀ ਦੀਦੀ ਦਾ ਪੰਜ ਲੱਖ ਫੋਲੋਵਰ ਸੀ ਟਿਕਟੋਕ ਤੇ। ਪਰੀ ਦੀਦੀ ਨੂੰ ਬੜਾ ਬੁਰਾ ਲੱਗਿਆ ਵੀ ਹਾਂ ਇੰਨੇ ਲੋਕ ਪਹਿਲਾਂ ਟਿਕਟੋਕ ਤੋਂ ਜਾਣਦੇ ਸੀ। ਹੋਰ ਹੋਰ ਕੀ ਗੱਲ ਕਰਨੀ ਸੀ? ਹਾਂ ਮਨਦੀਪ ਦਾ ਮੈਂ ਤੁਹਾਨੂੰ ਦੱਸਾਂ, ਮਨਦੀਪ ਨੂੰ YouTube Instagram ਬਾਰੇ ਬਿਲਕੁਲ ਵੀ ਨੌਲੇਜ ਨਹੀਂ ਸੀ ਹੁਣ, ਪਰ ਇਹਨੂੰ ਵੀ ਪਤਾ ਲੱਗ ਗਿਆ, ਨੌਲੇਜ ਆ ਗਿਆ YouTube Instagram।
ਮੈਂ ਜਾਣਾ, ਮੈਂ ਤਿਆਰ ਹੋਵਾਂ।
ਹਾਂ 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 ਤੂੰ ਹੋ ਜਾ ਤਿਆਰ।
ਮੈਂ ਅੱਜ ਚੱਲੀ ਆਂ ਆਪਦੇ ਘਰੇ ਗੰਗਾ ਨਗਰ।
ਪਰੀ ਦੀਦੀ ਹੁਣ ਗੰਗਾ ਨਗਰ ਜਾਂਦੇ ਆ।
ਹੁਣ ਮੈਂ ਇਹਨਾਂ ਦੇ ਵਲੋਗਾਂ 'ਚ ਤੁਹਾਨੂੰ ਘੱਟ ਦਿਖੂੰ।
ਅੱਜ ਬੱਸਾਂ ਦੀ ਹੜਤਾਲ ਹੈ।
ਹਾਂ ਅੱਜ ਹੜਤਾਲ ਆ ਪਰੀ, ਰੁਕ ਜਾ, ਕੀ
ਅੱਜ ਹੜਤਾਲ ਆ।
ਨਹੀਂ ਹੜਤਾਲ ਮਨਦੀਪ ਰੱਖਣ ਵਾਸਤੇ ਕਹਿੰਦੀ
ਕਰੇਂਗੀ?
ਅੱਜ ਹੜਤਾਲ ਆ।
ਕੰਮ ਬਹੁਤ ਆ ਹਨਾ ਦੱਸ।
ਅੱਜ ਬੱਸਾਂ ਦੀ ਹੜਤਾਲ ਆ।
ਐਵੇਂ ਹੜਤਾਲ ਇਹ ਰੱਖ ਰੱਖਣ ਵਾਸਤੇ ਕਹਿੰਦੀ ਹੈ।
ਸੱਚੀ ਹੜਤਾਲ ਆ। ਜੀ ਰੱਸਾ ਲਿਆਓ, ਪਰੀ ਨੂੰ ਬੰਨੀ ਗਏ ਆਪਾਂ ਅੱਜ।
ਆਏ ਚੱਲੀਏ,
ਪਰੀ ਨੇ ਉੱਡ ਜਾਣਾ, ਰੱਸੇ ਦਾ ਕੀ ਕੰਮ ਆ?
ਆਏ ਤੂੰ ਪੰਜਾਬ ਚੱਲ ਜੀ, ਉਧਰ ਚੱਲੀਏ।
ਕਿਉਂ ਬਈ ਆਹ ਗੱਲ ਗਲਤ ਆ,
ਨਹੀਂ
ਆ ਲਾ ਨੂੰ ਨਹੀਂ ਗੱਲੇ ਨੂੰ ਛੱਡ ਕੇ ਜਾਣਾ।
ਤੂੰ ਤਾਂ ਪੰਜਾਬ ਭੇਜੀ ਜਾਨੀ ਪਰੀ, ਆਪ ਗੰਗਾ ਨਗਰ ਜਾਈ ਜਾਨੀ।
ਬੋਲਾ ਮੰਮੀ ਲੈ ਆਇਆ ਅਚਾਨਕ ਮੌਸਮੀ।
ਮੰਮੀ ਮੌਸਮੀ ਲੈ ਕੇ ਆਏ ਆ, ਦੇਖਿਆ ਨਾ? ਹੈ ਮੰਮੀ ਦੇਖਿਆ ਨਾ ਪੰਜਾਬ 'ਚ ਮੇਰਾ ਵਿਆਹ ਕੀਤਾ ਤਾਂ ਕਿੰਨਾ
ਤੁਹਾਨੂੰ ਛੱਡ ਤਾਂ ਪਿੱਛੇ ਮੰਮੀ ਨੇ ਸਾਨੂੰ ਦਿੱਤੀ
ਨਹੀਂ ਛੱਡਿਆ, ਨਹੀਂ ਛੱਡਿਆ।
ਪੰਜਾਬ ਦੇ ਮੌਸਮੀ।
ਐ।
ਮੰਮੀ ਖਵਾਓ ਮੌਸਮੀ। ਤੇ
ਇਹ ਮੇਰੇ ਕੁੜਮਾਂ ਨੇ ਭੇਜੇ ਆ।
ਹਾਂ ਇਹ ਮੰਮੀ ਦੇ ਕੁੜਮ ਨੇ, ਯਾਨੀ ਕਿ ਮਨਦੀਪ ਦੇ ਫਾਦਰ ਸਾਹਿਬ, ਯਾਨੀ ਸਾਡੇ ਸਹੁਰਾ ਸਾਹਿਬ ਜੀ ਨੇ ਭੇਜੇ ਆ,
ਬੜੇ ਵਿੱਚ ਪਤਾ ਨੌ ਨੇ ਸਮਝਿਆ ਹੁੰਦਾ ਕਿ ਸਭ ਤੋਂ ਜ਼ਿਆਦਾ ਨੌ ਦਾ ਕਰਨਾ।
ਤੇ ਨਹੁੰ ਦਾ ਕਰਦੀ ਬਾਹਲਾ ਤੇਰੇ ਤੋਂ
ਠੀਕ ਆ।
ਹੂੰ
ਤੂੰ ਕਰਦੀ ਮੈਂ।
ਮੰਮੀ ਕਹਿੰਦੀ ਨੋ ਦਾ ਕਰਦੀ ਆ।
ਮੈਨੂੰ ਨਹੁੰ ਮੈਂ ਚਾਹ ਬਣਾ ਕੇ ਦਿੰਦੀ ਸਵੇਰੇ।
ਕਿਉਂਕਿ ਲਵਪ੍ਰੀਤ ਵੀ ਕੰਮ ਧੰਦੇ 'ਚ ਬਿਜੀ ਰਹੂਗਾ।
ਹੂੰ ਬਾਕੀ ਆਪਣੇ ਹੁਣ ਕੰਮ ਖੇਤਾਂ ਦਾ ਬਈ ਹੋ ਗਿਆ ਕੰਪਲੀਟ, ਠੀਕ ਆ।
ਘਰੇ ਕੋਈ ਨਹੀਂ, ਸਿਰਫ ਨੌ ਮਾਂ।
ਤੇ ਵਧੀਆ ਵੀਰੇ ਬੰਦੇ ਦਾ ਪਤਾ ਨਹੀਂ ਲੱਗਦਾ ਕਦੋਂ ਚੱਲ ਜਾਣਾ ਕਿ ਨਹੀਂ। ਵਧੀਆ ਖੁਸ਼ ਰਹਿਣਾ ਚਾਹੀਦਾ ਪਰਿਵਾਰ ਨਾਲ। ਵਧੀਆ ਆਪਾਂ ਇਹੋ ਜਿਹੀਆਂ ਵੀਡੀਓ ਬਣਾਉਂਦੇ ਆ ਕਿਉਂਕਿ ਪਰਿਵਾਰ ਵੀ ਦੇਖ ਸਕੇ ਤੇ ਪਰਿਵਾਰ ਵੀ। ਅੱਜ ਤਾਂ ਵੈਸੇ ਹੀ ਵੀਡੀਓ ਗੱਲਬਾਤ ਕਰਨ ਵਾਸਤੇ ਬਣਾਇਆ ਸੀਗਾ। ਜੇ ਨਵੇਂ ਬੰਦੇ ਆਏ ਹੋਣ ਤਾਂ ਆਪਣਾ ਪਿੱਛੇ YouTube channel ਤੇ ਸਾਰੇ ਵਲੋਗ ਵਗੈਰਾ ਜ਼ਰੂਰ ਚੈੱਕ ਕਰ ਲਿਓ। ਤੇ thank you, love you ਆ ਸਾਰਿਆਂ ਨੂੰ ਟਰੱਕ ਭਰ ਕੇ। ਮਿਲਦੇ ਹਾਂ ਤੁਹਾਨੂੰ ਨਵੇਂ ਵਲੋਗ ਦੇ ਨਾਲ, ਉਦੋਂ ਤੱਕ ਲਈ ਆਪਣਾ ਖਿਆਲ ਰੱਖਿਓ। ਦੀਵਾਲੀ ਤੇ ਪਟਾਕੇ ਪਟੂਕੇ ਯਾਰ ਘੱਟ ਚਲਾਇਓ। ਵੈਸੇ ਵੀ ਪੰਜਾਬ ਦੇ ਉੱਤੇ ਦੀਵਾਲੀ ਬਹੁਤ ਹੀ ਮਾੜੀ ਚੜੀ ਆ ਤੇ ਆਪਾਂ ਤਾਂ ਐਤਕੀ ਦੀਵਾਲੀ ਐਸੀ ਵੈਸੀ ਮਨਾਵਾਂਗੇ ਕਿਉਂਕਿ ਬਸ ਕਿਉਂਕਿ ਤੁਹਾਨੂੰ ਪਤਾ ਹੀ ਹੈ ਯਾਰ ਪੰਜਾਬ 'ਚ ਕੀ ਕੁਛ ਹੋਇਆ, ਠੀਕ ਆ। ਔਰ ਐਤਕੀ ਦੀਵਾਲੀ ਤਾਂ ਮਾੜੀ ਆ ਜੈਸਾ ਪੰਜਾਬ ਦੇ ਹਾਲਾਤ ਆ। ਤੇ ਮਿਲਦੇ ਆ ਤੁਹਾਨੂੰ ਨਵੇਂ ਵਲੋਗ ਦੇ ਨਾਲ। Tata, bye bye, love you.